ਸਹੁਰਿਆਂ ਤੋਂ ਤੰਗ ਆ ਕੇ NRI ਜਵਾਈ ਦੇ ਵੱਲੋਂ ਜ਼ਹਿਰ ਪੀ ਕੇ ਆਤਮ ਹੱਤਿਆ ਕੀਤੀ ਗਈ ਹੈ। ਜੀ ਹਾਂ, ਦੱਸ ਦਈਏ ਕਿ ਲੜਕੇ ਦੇ ਵੱਲੋਂ ਫੇਸਬੁੱਕ ਦੇ ਉੱਤੇ ਪੋਸਟ ਪਾਈ ਗਈ, ਜਿਸ ਦੇ ਵਿੱਚ ਆਪਣੇ ਸਹੁਰੇ ਪਰਿਵਾਰ ਨੂੰ ਜ਼ਿੰਮੇਵਾਰ ਠਹਿਰਾਇਆ, ਜੋ ਉਸ ਦੇ ਵੱਲੋਂ ਖੌਫਨਾਕ ਕਦਮ ਚੁੱਕਿਆ ਗਿਆ। ਲੜਕੇ ਦੀ ਜੋ ਮਾਤਾ ਹੈ, ਉਸ ਦੇ ਵੱਲੋਂ ਰੋ ਰੋ ਕੇ ਗੁਹਾਰ ਲਗਾਈ ਜਾ ਰਹੀ ਹੈ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ, ਮੇਰਾ ਪੁੱਤ ਜੋ ਹੈ ਉਹ ਸਹੁਰਿਆਂ ਤੋਂ ਤੰਗ ਹੋ ਕੇ ਉਸ ਦੇ ਵੱਲੋਂ ਜੋ ਹੈ ਸਲਫਾਸ, ਪਤਾ ਨਹੀਂ ਜ਼ਹਿਰੀਲੀ ਕੋਈ ਚੀਜ਼ ਪੀ ਕੇ ਆਤਮ ਹੱਤਿਆ ਕਰ ਲਈ ਗਈ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਮਾਮਲਾ ਜਿਹੜਾ ਦਰਜ ਕੀਤਾ ਗਿਆ। ਦੱਸ ਦੇਈਏ ਕਿ ਆਸਟ੍ਰੇਲੀਆ ਤੋਂ ਲੜਕਾ ਆਇਆ ਸੀ, ਆਪਣੇ ਪਰਿਵਾਰ ਦੇ ਨਾਲ ਬੜਾ ਖੁਸ਼ ਸੀ, ਪਰ ਹੁਣ ਉਸ ਦੇ ਵੱਲੋਂ ਸਹੁਰਿਆਂ ਤੋਂ ਤੰਗ ਪਰੇਸ਼ਾਨ ਆ ਕੇ ਆਸਟ੍ਰੇਲੀਆ ਤੋਂ ਆਏ ਇਸ ਵਿਅਕਤੀ ਨੇ ਜ਼ਹਿਰੀਲੀ ਚੀਜ਼ ਨਿਗਲ ਲਈ ਹੈ, ਆਤਮ ਹੱਤਿਆ ਕਰ ਲਈ ਹੈ। ਮਰਨ ਤੋਂ ਪਹਿਲਾਂ ਇਸ ਦੇ ਵੱਲੋਂ ਫੇਸਬੁੱਕ ਤੇ ਇੱਕ ਪੋਸਟ ਪਾਈ ਜਾਂਦੀ ਹੈ, ਸਹੁਰੇ ਵਾਲਿਆਂ ਨੂੰ ਇਸ ਦਾ ਜ਼ਿੰਮੇਵਾਰ ਜਿਹੜਾ ਠਹਿਰਾਇਆ ਜਾਂਦਾ ਹੈ। ਪੁਲਿਸ ਦੇ ਵੱਲੋਂ ਮ੍ਰਿਤਕ ਦੇ ਮਾਤਾ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਜਿਹੜੀ ਸ਼ੁਰੂ ਕੀਤੀ ਗਈ ਹੈ। ਮ੍ਰਿਤਕ ਦੀ ਮਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਉਹਨਾਂ ਦਾ ਪੁੱਤ ਚੌਂਤੀ ਸਾਲ ਦਾ ਗੁਰਪ੍ਰੀਤ ਸਿੰਘ, ਜਿਹਨੇ ਦੋ ਹਜ਼ਾਰ ਬਾਰਾਂ ਦੇ ਵਿੱਚ ਕਿਰਨਦੀਪ ਕੌਰ ਦੇ ਨਾਲ ਵਿਆਹ ਜਿਹੜਾ ਕਰਵਾਇਆ ਸੀ, ਜੋ ਪੁਰੀਆਂ ਕਲਾਂ ਦੀ ਰਹਿਣ ਵਾਲੀ ਸੀ, ਜਿਸ ਤੋਂ ਬਾਅਦ ਗੁਰਪ੍ਰੀਤ ਸਿੰਘ ਆਪਣੀ ਪਤਨੀ ਕਿਰਨਦੀਪ ਕੌਰ ਨੂੰ ਦੋ ਸਾਲ ਦੇ ਵਿਚਕਾਰ ਹੀ ਜਿਹੜਾ ਉਸ ਨੂੰ ਬਾਹਰ ਲੈ ਗਿਆ। ਲੇਕਿਨ ਦੋ ਹਜ਼ਾਰ ਤੇਰਾਂ ਦੱਸਿਆ ਜਾ ਰਿਹਾ ਕਿ ਆਸਟ੍ਰੇਲੀਆ ਆਪਣੀ ਘਰਵਾਲੀ ਨੂੰ ਲੈ ਗਿਆ ਸੀ, ਉੱਥੇ ਹੀ ਉਹਨਾਂ ਦੇ ਘਰ ਇੱਕ ਧੀ ਨੇ ਜਨਮ ਲਿਆ। ਲੇਕਿਨ ਸੱਤ ਸਾਲ ਨਾਲ ਰਹਿਣ ਤੋਂ ਬਾਅਦ ਗੁਰਪ੍ਰੀਤ ਸਿੰਘ ਆਪਣੀ ਪਤਨੀ ਦੇ ਨਾਲ ਜਿਹੜਾ ਵਾਪਸ ਆਉਂਦਾ ਹੈ। ਜਦੋਂ ਪਿੰਡ ਵਾਪਸ ਆਏ ਤਾਂ ਸਭ ਕੁਝ ਠੀਕ ਠਾਕ ਚੱਲ ਰਿਹਾ ਸੀ, ਲੇਕਿਨ ਇਸੇ ਦੇ ਦੌਰਾਨ ਗੁਰਪ੍ਰੀਤ ਸਿੰਘ ਦੀ ਕਹਾ ਸੁਣੀ ਜਿਹੜੀ ਹੈ ਆਪਣੇ ਸਾਲੇ ਅੰਮ੍ਰਿਤਪਾਲ ਸਿੰਘ ਦੇ ਨਾਲ ਜਿਹੜੀ ਹੋ ਜਾਂਦੀ ਹੈ। ਇਸ ਤੋਂ ਬਾਅਦ ਗੁਰਪ੍ਰੀਤ ਨੂੰ ਉਸਦੇ ਸਹੁਰੇ ਵਾਲੇ ਜਿਹੜੇ ਨੇ ਤੰਗ ਪਰੇਸ਼ਾਨ ਕਰਨ ਲੱਗਦੇ ਨੇ। ਕਿਰਨਦੀਪ ਕੌਰ ਦੇ ਵੱਲੋਂ ਕਈ ਕੇਸ ਜਿਹੜੇ ਨੇ ਗੁਰਪ੍ਰੀਤ ਦੇ ਉੱਤੇ ਕੀਤੇ ਗਏ। ਕਿਰਨਦੀਪ ਨੂੰ ਪਹਿਲਾਂ ਹੀ ਦੱਸਿਆ ਜਾ ਰਿਹਾ ਕਿ ਤਿੰਨ ਸਾਲ ਪਹਿਲਾਂ ਉਹ ਆਪਣੇ ਘਰ ਲੈ ਗਏ ਸਨ, ਯਾਨੀ ਕਿ ਜੋ ਪੇਕੇ ਵਾਲੇ ਸਨ ਉਹ ਲੜਕੀ ਨੂੰ ਘਰ ਲੈ ਗਏ ਸੀ। ਉਸ ਤੋਂ ਬਾਅਦ ਜੋ ਗੁਰਪ੍ਰੀਤ ਸਿੰਘ ਹੈ ਕਾਫੀ ਜੋ ਹੈ ਪਰੇਸ਼ਾਨ ਰਹਿੰਦਾ ਸੀ ਤੇ ਇਸੇ ਤੋਂ ਬਾਅਦ ਗੁਰਪ੍ਰੀਤ ਦੇ ਵੱਲੋਂ ਵੀ ਜਿਹੜਾ ਕਿਰਨਦੀਪ ਦੇ ਖਿਲਾਫ ਐਫ ਆਈ ਆਰ ਦਰਜ ਕਰਵਾਈ ਗਈ ਸੀ, ਮਾਮਲਾ ਦਰਜ ਕਰਵਾਇਆ ਗਿਆ। ਲੇਕਿਨ ਇਸ ਦੇ ਬਾਵਜੂਦ ਸਹੁਰੇ ਵਾਲਿਆਂ ਦੀ ਜ਼ਿਆਦਾ ਸੁਣੀ ਜਾ ਰਹੀ ਸੀ, ਇਹਨਾਂ ਦੇ ਉੱਤੇ ਜ਼ਿਆਦਾ ਝੂਠੇ ਕੇਸ ਪਾਏ ਗਏ, ਇਹ ਮਾਂ ਦੇ ਵੱਲੋਂ ਬਿਆਨ ਜਿਹੜੇ ਦਿੱਤੇ ਜਾ ਰਹੇ ਨੇ। ਲੇਕਿਨ ਇਸ ਤੋਂ ਬਾਅਦ ਦੱਸਦੇ ਕਿ ਲੜਕੇ ਦੇ ਵੱਲੋਂ ਖੌਫਨਾਕ ਕਦਮ ਚੁੱਕਿਆ ਗਿਆ। ਦੱਸਿਆ ਜਾ ਰਿਹਾ ਕਿ ਪਰਿਵਾਰ ਜੋ ਹੈ ਬੜਾ ਹੀ ਸੁਖੀ ਸਾਂਦੀ ਵਸਦਾ ਸੀ। ਲੜਕੀ ਦੇ ਨਾਲ ਮੁਲਾਕਾਤ ਦੇ ਲਈ ਅਕਸਰ ਪਿਤਾ ਦੇ ਵੱਲੋਂ ਗੁਜ਼ਾਰਿਸ਼ ਕੀਤੀ ਜਾਂਦੀ ਸੀ ਆਪਣੇ ਸਹੁਰੇ ਪਰਿਵਾਰ ਨੂੰ ਕਿ ਮੈਂ ਆਪਣੀ ਧੀ ਦੇ ਨਾਲ ਮੁਲਾਕਾਤ ਕਰਨੀ ਹੈ, ਤੇ ਉਸ ਦੇ ਨਾਲ ਮੁਲਾਕਾਤ ਕਰਨ ਨਹੀਂ ਦਿੱਤੀ ਜਾਂਦੀ ਸੀ। ਜਿਸ ਤੋਂ ਬਾਅਦ ਜਦੋਂ ਹੁਣ ਇੱਕ ਹੋਰ ਕੇਸ ਪਾਇਆ ਤਾਂ ਉਸ ਤੋਂ ਬਾਅਦ ਲੜਕੇ ਦੇ ਵੱਲੋਂ ਖੌਫਨਾਕ ਕਦਮ ਜਿਹੜਾ ਚੁੱਕਿਆ ਗਿਆ। ਸੋ ਇਸ ਮੌਕੇ ਤੇ ਲੜਕੇ ਦੀ ਮਾਂ ਦੇ ਵੱਲੋਂ ਤੇ ਉਸ ਦੇ ਭਰਾ ਦੇ ਵੱਲੋਂ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ, ਤੁਸੀਂ ਖੁਦ ਸੁਣੋ।
ਮ- ਉਹਨੇ ਖਾਧਾ ਕੀ ਹੈ, ਕੀ ਲੱਗਦਾ ਤੁਹਾਨੂੰ?
ਖਾਧਾ ਉਹਨਾਂ ਨੇ ਸਪਾ ਦੀਆਂ ਗੋਲੀਆਂ ਲਈਆਂ ਇਹਨੇ, ਪਤਾ ਵੀ ਰਾਤੀ ਲੈ ਕੇ ਆਏ ਆ ਕੱਲ ਜਾਂ ਪਹਿਲਾਂ ਲੈ ਕੇ ਕੋਲ ਰੱਖੀਆਂ ਵਾ। ਚੌਦਾਂ ਤਰੀਕ ਦਾ ਕੋਈ ਕੇਸ ਇਹਨਾਂ ਪਹਿਲਾਂ ਕੇਸ ਲੱਗਿਆ ਚੱਲਣ ਡਿਆ ਜੇ ਚੌਦਾਂ ਤਰੀਕ ਦਾ ਕੋਈ ਜੇ ਵਕੀਲ ਨੇ ਦੱਸਿਆ ਵੀ ਭਾਈ ਕੇਸ ਉਹ ਕੁੜੀ ਜਿਹੜਾ ਕੋਈ ਐਕਸਟਰਾ ਕਰਕੇ ਗਈ ਆ, ਉਹ ਤੋਂ ਇੰਨਾ ਪਰੇਸ਼ਾਨ ਹੋ ਗਿਆ ਬਹੁਤ ਜ਼ਿਆਦਾ ਹੀ ਮਤਲਬ ਉਹ ਕਿਉਂਕਿ
ਜਦੋਂ ਮਰਨ ਤੋਂ ਪਹਿਲਾਂ ਫੇਸਬੁੱਕ ਤੇ ਕੀ ਪਾਇਆ?
ਫੇਸਬੁੱਕ ਤੇ ਉਹਨਾਂ ਨੇ ਆਪਣੇ ਸਹੁਰਿਆਂ ਦਾ ਨਾਂ, ਵਾਈਫ ਦਾ, ਮਤਲਬ ਸਾਰਿਆਂ ਦਾ ਨਾਂ ਪਾ ਕੇ ਮੈਂਸ਼ਨ ਕਰਕੇ ਉਹਨਾਂ ਪਾਇਆ, ਮੈਂ ਇਹਨਾਂ ਤੋਂ ਪਰੇਸ਼ਾਨ ਵਾਂ ਤੇ ਇਹ ਹੁਣ ਲਿਖਿਆ ਵੀ ਕੋਈ ਜ਼ਿੰਮੇਵਾਰੀ ਜਿਹੜੀ ਹੈ ਮੇਰੀ ਉਹਨਾਂ ਸਹੁਰਿਆਂ ਦੀ ਜ਼ਿੰਮੇਵਾਰੀ ਹੋਵੇਗੀ। ਤੇ ਕਿਸੇ ਨੂੰ ਦੱਸਿਆ ਨਹੀਂ ਘਰ। ਰਾਤ ਉਹਨੇ ਸਾਢੇ ਦਸ ਗਿਆਰਾਂ ਵਜੇ ਨਾਲ ਦਵਾਈ ਖਾ ਕੇ ਤੇ ਮਾਂ ਨੂੰ ਮਤਲਬ ਕਹਿੰਦਾ ਮੈਂ ਆਹ ਮੇਰੀ ਦਵਾਈ ਖਾ ਲਈ ਆ।
ਕਮਰੇ 'ਚ ਇਕੱਲਾ ਸੀ ਉਸ ਵੇਲੇ?
ਕਮਰੇ 'ਚ ਉਸ ਟਾਈਮ ਇਕੱਲਾ, ਇਹ ਬਾਅਦ ਦੂਜੇ ਕਮਰੇ 'ਚ ਇਹ ਲੱਗੇ ਉਹਦਾ ਤੁਰੇ ਫਿਰਦੇ ਸੀ।
ਕਿੰਨੇ ਬੱਚੇ ਨੇ?
ਬੱਚਾ ਇੱਕ ਬੇਟੀ ਉਹਨਾਂ ਦੀ ਦਸ ਗਿਆਰਾਂ ਸਾਲ ਦੀ ਮਤਲਬ।
ਇਹਨਾਂ ਕੋਲ ਰਹਿੰਦੀ ਕਿ ਆਪਣੀ ਮਾਂ ਕੋਲ?
ਨਹੀਂ, ਉਹ ਮਾਂ ਦੇ ਕੋਲ। ਉਹ ਮਿਲ ਨਹੀਂ ਦਿੰਦੇ ਉਹਨਾਂ ਨੂੰ ਤੇ ਕਾਫੀ ਟਾਈਮ ਤੋਂ ਮਿਲਣ ਦੀ ਕੋਸ਼ਿਸ਼ ਕਰ, ਨਹੀਂ ਮਿਲਣ ਦਿੰਦੇ। ਕੇਸ ਲਾਇਆ ਵਾ, ਕਹਿੰਦੇ ਬੱਚੇ ਨੂੰ ਨਹੀਂ ਮਿਲਣ ਦੇਣਾ। ਉਹ ਤੋਂ ਇੰਨਾ ਪਰੇਸ਼ਾਨ ਵਾ ਵੀ ਮਤਲਬ ਵੀ ਮੇਰੀ ਬੱਚੀ ਆ, ਵੀ ਬੱਚੀ ਨਾਲ ਬਹੁਤ ਪਿਆਰ ਕਰਦਾ ਹੈ ਉਹ ਮਤਲਬ, ਤੇ ਇੰਨਾ ਪਰੇਸ਼ਾਨ ਹੋਇਆ। ਤੇ ਇਹਨਾਂ ਨੂੰ ਵੀ ਉਹ ਕੁਝ ਉਹਨਾਂ ਦਾ ਰਿਸ਼ਤੇਦਾਰ ਇੱਕ ਪੁਲਿਸ ਵਾਲਾ ਵਾ ਕੋਈ, ਤੇ ਉਹਨਾਂ ਨੂੰ ਵੀ ਥਾਣੇ ਤੇ ਮਤਲਬ ਵੀ ਕੇਸ ਚੱਲਣ ਦੇ ਬਾਵਜੂਦ ਕੋਰਟ ਨੇ ਫੈਸਲਾ ਦੇਣਾ ਹੁੰਦਾ, ਉਹਨਾਂ ਨੂੰ ਘੱਲ ਘੱਲ ਕੇ ਪੁਲਿਸ ਵਾਲਿਆਂ ਨੂੰ, ਤੇ ਉਹ ਇਹਨਾਂ ਨੂੰ ਥਾਣੇ ਬੁਲਾ ਕੇ ਤੇ ਉੱਥੇ ਜਲੀਲ ਕਰਦੇ। ਉਹਦੇ ਤੋਂ ਵੀ ਮੁੰਡਾ ਬਹੁਤ ਪਰੇਸ਼ਾਨ ਹੋਇਆ ਵੀ ਮੇਰੀ ਮਾਂ ਇਕੱਲੀ ਆ, ਉਮਰ ਵੇਖੋ ਤੁਹਾਡੇ ਸਾਹਮਣੇ ਕੀ ਆ, ਵੀ ਕਾਫੀ ਉਮਰ ਹੋ ਗਈ ਬੁੱਢੇ ਦੇ, ਤੇ ਥਾਣੇ ਸੱਦ ਸੱਦ ਕੇ ਤੇ ਜਲੀਲ ਕਰ ਰਹੇ ਆ। ਉਹ ਤੋਂ ਵੀ ਪਰੇਸ਼ਾਨ ਹੀ ਰਾਤ ਨੇ ਰੋਂਦਾ ਰਹਿੰਦਾ ਆ। ਅਸੀਂ ਵੀ ਚਲੋ ਆਈਦਾ ਸੀ ਉਦੋਂ ਤੇ ਰੋਂਦਾ ਸੀ, ਭਾਈ ਮਤਲਬ ਬਹੁਤ ਪਰੇਸ਼ਾਨ ਕਰਦੇ ਆ ਉਹਨਾਂ ਨੂੰ।
ਹੁਣ ਘਰ ਵਿੱਚ ਕੌਣ ਹੈ ਇਹਨਾਂ ਤੋਂ ਇਲਾਵਾ?
ਘਰ ਦੇ ਇਹਨਾਂ ਦਾ ਇਕੱਲੇ ਹੀ ਆ।
ਕਿੰਨੇ ਭੈਣ ਭਰਾ ਨੇ ਉਹ?
ਇਹ ਦੋ ਭੈਣਾਂ ਉਹ ਵਿਆਹੀਆਂ, ਉਹ ਆਪਣੇ ਘਰ ਵਾ।
ਕਿੰਨੇ ਕਿੰਨੇ ਚਿਰ ਕਿੰਨੇ ਚਿਰ ਝਗੜਾ ਚੱਲਦਾ ਹੈ?
ਝਗੜਾ ਤਿੰਨਾਂ ਸਾਲਾਂ ਤੋਂ ਚੱਲ ਰਿਹਾ ਇਹਨਾਂ ਦਾ ਇਦਾਂ ਹੀ ਮਤਲਬ ਵੀ ਆ।
ਪਰ ਪਿੰਡ ਕਿਹੜਾ ਵਾ ਤੁਹਾਡਾ?
ਇਹ ਲਿਆ ਰਹੇ ਆ, ਉਹ ਆ ਵੀ ਨਹੀਂ ਆ ਰਹੀ ਹੈਗੀ।
ਇਹਨੇ ਪਹਿਲਾਂ ਵੀ ਕੋਸ਼ਿਸ਼ ਕੀਤੀ ਏਦਾਂ ਕੋਈ?
ਹਾਂਜੀ, ਪਹਿਲਾਂ ਵੀ ਇਹਨਾਂ ਨੇ ਦੱਸਿਆ ਵੀ ਪਹਿਲਾਂ ਵੀ ਉਹਨੇ ਫਾਹ ਲੈਣ ਦੀ ਕੋਸ਼ਿਸ਼ ਕੀਤੀ ਆ। ਇਸੇ ਪਰੇਸ਼ਾਨੀ ਤੋਂ ਹੀ ਮਤਲਬ ਵੀ ਉਹ ਬੇਟੀ ਨੂੰ ਮਿਲਣ ਨਹੀਂ ਦਿੰਦੇ, ਨਾ ਉਹ ਆ ਰਹੀ ਆ ਤੇ ਨਾ ਹੀ ਮਤਲਬ ਵੀ ਕਿ ਕੇਸ ਕੇ ਪਾਸੇ ਮਤਲਬ ਵੀ ਉਹ ਕਰਨੇ ਦਾ ਮਤਲਬ
ਸ਼ਿਕਾਇਤ ਦਰਜ ਕਰਾਈ ਜੇ?
ਸ਼ਿਕਾਇਤ ਤਾਂ ਪਹਿਲਾਂ ਹੀ ਦਰਜ ਕਰਾ, ਹੁਣ ਵੀ ਕਰਾਈ ਆ ਸਿਵਲ ਲਾਈਨ 'ਚ।
ਇੱਥੇ ਕੀ ਕਹਿੰਦੇ?
ਉਹ ਆ ਰਹੇ ਆ ਪੁਲਿਸ ਵਾਲੇ, ਕਹਿੰਦੇ ਵੀ ਅਸੀਂ ਆ ਰਹੇ ਹਾਂ।
ਨਹੀਂ, ਕਿਹੜਾ ਪਿੰਡ ਹੈ ਮੁੰਡੇ ਦਾ? ਕਿਹੜਾ ਪਿੰਡ ਸੀ?
ਮੁੰਡੇ ਦਾ ਪਿੰਡ ਉਦਾਂ ਪਿੱਛੇ ਤੇ ਆਇਆ ਲੀਲਕਾ ਬਟਾਲੇ ਗ੍ਰੰਥੀਆਂ ਦੇ ਕੋਲ। ਇਸ ਵੇਲੇ ਹੁਣ ਇਹ ਗ੍ਰੀਨ ਸਿਟੀ ਇੱਥੇ ਬਟਾਲੇ ਰਹਿ ਮਤਲਬ ਵੀ ਰਹਿ ਪੁਰੀਆਂ ਦਾ ਪਿੰਡ।
ਤੇ ਸਹੁਰੇ ਦਾ ਕਿਹੜਾ ਪਿੰਡ ਸੀ? ਕੁੜੀਆਂ।
ਹਾਂਜੀ, ਪੁਰੀਆਂ।
ਪਰਮਜੀਤ ਕੌਰ।
ਕੀ ਗੱਲ ਕੀ ਹੋਈ ਹੈ?
ਗੱਲ ਕੋਈ ਨਹੀਂ, ਸਹੁਰਿਆਂ ਨਾਲ ਝਗੜਾ ਚੱਲਦਾ ਸੀਗਾ। ਤਿੰਨ ਸਾਲ ਹੋ ਗਏ ਆ, ਵਹੁਟੀ ਨੂੰ ਪੇਕੇ ਉਹਦੇ ਮਾਪੇ ਲੈ ਗਏ ਸੀਗੇ। ਪਰ ਤੇ ਪੁਲਿਸ ਬਹੁਤ ਘੱਲਦੇ ਰਹੇ ਆ। ਬਾਅਦ ਵਿੱਚ ਕੇਸ ਅਸੀਂ ਵਸੇਬੇ ਦਾ ਲਾਤਾ, ਬਾਅਦ ਚ ਉਹਨਾਂ ਨੇ ਬਹੁਤ ਕੇਸ ਲਾਤੇ। ਚੌਦਾਂ ਤਰੀਕ ਤੇ ਕੋਈ ਨਵਾਂ ਹੀ ਕੇਸ ਲਾਤਾ। ਉਦੋਂ ਦੀ ਜ਼ਿਆਦਾ ਫੇਰ ਟੈਨਸ਼ਨ ਲੈ ਗਿਆ ਸੀਗਾ। ਉਦੋਂ ਦਾ ਤਾਂ ਆਪਣੇ ਟੈਨਸ਼ਨ 'ਚ ਹੀ ਰਿਹਾ ਵਾ। ਅੱਜ ਤਰੀਕ ਤੇ ਜਾਣਾ ਸੀਗਾ ਤੇ ਨਹੀਂ ਜਾ ਸਕਿਆ ਤਰੀਕ।
ਕੀ ਕਹਿੰਦੇ ਕੀ ਸੀ ਸਹੁਰੇ ਦੇ?
ਹਮ ਸਹੁਰੇ ਆਂਦੇ ਇਹ ਬਹੁਤ ਪਿਆਰ ਕਰਦਾ ਸੀ ਬੇਟੀ, ਗਿਆਰਾਂ ਸਾਲਾਂ ਦੀ ਬੇਟੀ ਬਾਝੋਂ ਮਰ ਗਿਆ। ਆਂਦਾ ਸੀ ਮੈਂ ਬੇਟੀ ਨੂੰ ਮਿਲਣਾ ਵਾ। ਸਹੁਰਾ ਮੈਨੂੰ ਧਮਕੀ ਦੇ ਗਿਆ ਵੀ ਜੇ ਹੁਣ ਇਹ ਮੇਰੇ ਪਿੰਡ ਚਲ ਗਿਆ ਕੁੜੀ ਨੂੰ ਮਿਲਣ ਤੇ ਮੈਂ ਇਹਨੂੰ ਮਾਰ ਕੇ ਤੇਰੇ ਬੂਹੇ ਤੇਰੇ ਬੂਹੇ ਦੇ ਅੱਗੇ ਲੋਥ ਸੁੱਟੂੰਗਾ। ਮੈਨੂੰ ਬਹੁਤ ਭੈੜਾ ਬੋਲਦਾ ਸੀ ਸਹੁਰਾ।
ਮਾਰੇ ਕਿਹੜੇ ਪਿੰਡ ਵਿਆਹ ਹੈ?
ਪੂਰੀਆਂ ਪੂਰੀਆਂ।
ਕਿੰਨਾ ਚਿਰ ਹੋ ਗਿਆ?
ਵਿਆਹ ਨੂੰ ਤੇ ਬ- ਹੋ ਗਏ ਦੋ ਹਜ਼ਾਰ ਬਾਰਾਂ ਚ ਹੋਇਆ ਸੀ, ਛੇਵੇਂ ਮਹੀਨੇ।
ਨਾ ਨਾ ਕੀ ਸੀ ਧੀ?
ਕੁੜੀ ਦਾ ਨਾਂ ਕਿਰਨਦੀਪ ਕੌਰ। ਗੁਰਪ੍ਰੀਤ ਦਾ- ਮੁੰਡੇ ਦਾ ਨਾਂ ਗੁਰਪ੍ਰੀਤ।
ਕੋਈ ਫੇ- ਮਰਨ ਤੋਂ ਪਹਿਲਾਂ ਫੇਸਬੁੱਕ ਤੇ ਵੀ ਪਾਇਆ ਕੁਝ?
ਪਾਇਆ ਉਹਨੇ,
ਹੁਣ ਫੇਸਬੁੱਕ ਤੇ ਲਿਖ ਕੇ ਪਾਇਆ ਗਿਆ।
ਕੀ ਪਾਇਆ?
ਪਾਇਆ ਵੇ ਲਿਖ ਕੇ ਆ, ਪੜ੍ਹ ਲਿਓ ਜੋ ਲਿਖਿਆ ਵਾ।
ਕੀ ਚਾਹੁੰਦੇ ਹੋ ਤੁਸੀਂ?
ਮੈਂ ਚਾਹੁੰਦੀ ਮੈਨੂੰ ਇਨਸਾਫ ਦਵਾ ਦਿਓ, ਮੇਰਾ ਪੁੱਤ ਤੜਫਦਾ ਮਰ ਗਿਆ।
ਕੱਲਾ ਕੱਲਾ ਪੋਤੀ ਸੀ,
ਬੇਟੀ ਮੈਨੂੰ ਮਿਲਿਆ।
ਮਾਤਾ ਜੀ, ਕਿੰਨੀ ਕਿੰਨੀ ਉਮਰ ਸੀ ਤੇ ਕੀ ਕੰਮ ਕਰਦਾ ਹੈ?
ਕੰਮ ਪਹਿਲਾਂ ਆਸਟ੍ਰੇਲੀਆ ਸੱਤ ਸਾਲ ਲਾਏ ਸੀਗੇ, ਬਾਅਦ ਵਿੱਚ ਇਹ ਵਿਆਹ ਵਿਆਹੀ ਇਹਨੂੰ ਵੀ ਤਿੰਨ ਸਾਲ ਘੱਲਤਾ ਵਾ। ਉੱਥੋਂ ਫੇਰ ਇਹ ਆ ਗਈ ਦਸ ਦਿਨ ਅੱਗੋਂ, ਉਹ ਦਸ ਦਿਨ ਮਗਰੋਂ ਆ ਗਿਆ ਵਾ। ਫੇਰ ਇਹਨਾਂ ਚਾਲੀ ਪੰਤਾਲੀ ਲੱਖ ਰੁਪਈਆ ਇਹਨਾਂ ਨੇ ਫਾਈਲਾਂ ਤੇ ਲਾਇਆ ਵਹੁਟੀ ਨਾਲ ਉਹਨੇ। ਮੈਂ ਆਖਿਆ, ਮੈਂ ਕਿਹਾ ਨਹੀਂ, ਕੋਈ ਬਾਹਰ ਦਾ ਬੰਦਾ ਵਿਆਜ ਖਾਈ ਜਾਓ ਤੁਸੀਂ, ਇੰਨੇ ਕੁ ਤੁਹਾਡੇ ਪਿਓ ਸਹੁਰੇ ਦੇ ਵੀ ਕੁਛ ਮਿਲੇ ਆ ਤੇ ਖਾ ਲਓ ਤੁਸੀਂ। ਪਰ ਇਹਨਾਂ ਨੇ ਫਾਈਲਾਂ ਲਾਉਂਦੇ ਰਹੇ ਆਪਣੀ ਮਰਜ਼ੀ ਨਾਲ ਜਿੱਦਾਂ ਪੂਰੀਆਂ ਨੌਕਰੀ ਅਪਲਾਈ ਕੀਤੀ, ਨਾਮ ਹੀ ਆਇਆ ਵਾ ਨੌਕਰੀ।
ਨੌਕਰੀ ਅਪਲਾਈ ਕੀਤੀ ਸੀ ਉਹਨਾਂ ਦੀ।
ਜੀ, ਅਹ ਇਹ ਤਾਂ ਜੀ ਕੱਲ੍ਹ ਸਾਨੂੰ ਇਨਫੋਰਮੇਸ਼ਨ ਆਈ ਸੀ ਤੇ ਅੱਜ ਉਹਨਾਂ ਦੇ ਉਹਨਾਂ ਦੀ ਮਾਤਾ ਜੀ ਦੇ ਪਰਮਜੀਤ ਕੌਰ ਦੇ ਬਿਆਨਾਂ ਤੇ ਅਸੀਂ ਐਫ I R number ਇੱਕ ਸੌ ਅਠਾਨਵੇਂ ਮਿਤੀ ਉੱਨੀ ਸੱਤ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਇੱਕ ਸੌ ਇੱਕ ਸੌ ਅੱਠ ਇਕਾਹਠ ਬੀ ਐਨ ਐਸ ਨਵੀਂ ਧਾਰਾਵਾਂ ਦੇ ਤਹਿਤ ਪਰਚਾ ਦਰਜ ਕਰਤਾ।
ਕਿੰਨਿਆਂ ਦੇ ਖਿਲਾਫ ਸਰ?
ਅਸੀਂ ਚ ਉਹਨਾਂ ਦੇ ਕ- ਜੋ ਉਹਨਾਂ ਨੇ ਬਿਆਨ ਲਿਖਾਇਆ, ਉਹ 'ਚ ਕਿਰਨਦੀਪ ਕੌਰ ਤੇ ਉਹਨਾਂ ਦੇ ਨਾਲ ਸੱਸ ਸਹੁਰਾ, ਚਾਰ ਬੰਦਿਆਂ ਦੇ ਖਿਲਾਫ ਅਸੀਂ ਪਰਚਾ ਦਰਜ ਕਰਤਾ।
ਕੋਈ ਸਰ ਹੁਣ ਤੱਕ ਅਹ, ਗ੍ਰਿਫਤਾਰੀ ਵੀ ਕੀਤੀ ਗਈ ਹੈ?
ਨਹੀਂ, ਹਜੇ ਰੀਸੈਂਟਲੀ ਪਰਚਾ ਦਰਜ ਹੋਇਆ, ਇਹ ਤੋਂ ਬਾਅਦ ਅਸੀਂ ਗ੍ਰਿਫਤਾਰੀ ਸ਼ੁਰੂ ਕਰ ਦਾਂਗੇ।